ਬਹੁਤ ਸਵਾਦ।
ਹਾਂ।
ਮੈਂ ਤੈਨੂੰ ਗੱਲ ਦੱਸਾਂ ਇੱਕ, ਜਦੋਂ ਮੇਰੇ ਮੰਮੀ ਡੈਡੀ ਦਾ ਵਿਆਹ ਹੋਇਆ ਸੀ ਨਾ, ਅੱਜ ਤੋਂ ਕੋਈ ਚਾਲੀ ਸਾਲ ਪਹਿਲਾਂ, ਮੇਰੇ ਨਾਨੇ ਨੇ ਬਰਾਤ ਦੀ ਸਵਾਗਤ ਵਾਸਤੇ ਉਹਦੇ ਇੰਸਟਾਲ ਨਹੀਂ ਲਾਉਂਦੇ ਗੋਲਗੱਪਿਆਂ ਦੇ, ਉਦੋਂ ਗੋਲਗੱਪਿਆਂ ਦੇ ਸਟਾਲ ਲਾਏ ਸੀ।
ਹਾਂ।
ਹਾਂ, ਤੇ ਸਾਡੀ ਗਲੀ 'ਚ ਰੋਜ਼ ਹੀ ਇੱਕ ਭਾਈ ਆਉਂਦਾ ਹੁੰਦਾ ਸੀ ਗੋਲਗੱਪਿਆਂ ਵਾਲਾ।
ਹੂੰ। ਹੂੰ।
ਉਹਨੇ ਗਲੀ 'ਚ ਆਣ ਕੇ ਹਾਰਨ ਵਜਾਉਣਾ, ਪਾਂ ਪਾਂ, ਤੇ ਭੱਜੇ ਹੀ ਜਾਣਾ ਗੋਲਗੱਪੇ ਖਾਣ। ਹੈਂ, ਤੇ ਜਿੱਦਣ ਉਹ ਨਹੀਂ ਨਾ ਆਉਂਦਾ ਹੁੰਦਾ ਤੇ ਮੇਰੀ ਬੀਬੀ ਆਪ ਗੋਲਗੱਪੇ ਬਣਾ ਲੈਂਦੀ ਹੁੰਦੀ ਸੀ, ਐਡੇ ਐਡੇ ਕਿਤੇ ਗੋਂਗਲੂਆਂ ਵਰਗੇ ਗੋਲਗੱਪੇ ਬਣਾਉਂਦੀ ਹੁੰਦੀ ਸੀ।
ਹਾਂ।
ਉਹਦੇ ਵਿੱਚੋਂ ਦੀ ਕੱਟ ਕੇ ਗੋਲਗੱਪੇ ਖਾਂਦੇ ਹੁੰਦੇ ਹਾਂ। ਹਾਂ।
ਹੂੰ। ਮੈਂ ਲਾਇਆ ਹਿਸਾਬ।
ਕੋਲ ਨੂੰ।
ਤੈਨੂੰ ਨਾ ਦੋ ਹੀ ਕੰਮ ਆਉਂਦੇ ਆ ਬਸ,
ਕਿਹੜੇ?
ਇੱਕ ਗੋਲ ਗੱਪੇ ਤੇ ਦੂਜੀਆਂ ਗੱਪਾਂ।
ਅਸੀਂ ਅਸਲ ਜ਼ਿੰਦਗੀ ਵਿੱਚ ਪਤੀ, ਪਤਨੀ ਜਾਂ ਭੈਣ ਭਰਾ।